ਹਲਕਰ ਰਾਜਪੁਰਾ ਦੇ ਲਿਬਰਟੀ ਚੌਂਕ ਦੇ ਨਜ਼ਦੀਕ ਪੈਂਦੇ ਸ਼ਿਵਮ ਕੋਡ ਸਟੋਰ ਵਿੱਚ ਜ਼ਹਿਰੀਲੀ ਗੈਸ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਜਿਸ ਤੋਂ ਬਾਅਦ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਵੱਲੋਂ ਮੌਕੇ ਵਾਲੀ ਥਾਂ ਤੇ ਪਹੁੰਚ ਕੇ ਸੇਧ ਵਿਭਾਗ ਦੀ ਟੀਮ ਅਤੇ ਡਿਪਟੀ ਕਮਿਸ਼ਨਰ ਤੇ ਐਸਐਸਪੀ ਨੂੰ ਸੂਚਨਾ ਦਿੱਤੀ ਗਈ ਅਧਿਕਾਰੀਆਂ ਵੱਲੋਂ ਅੰਦਰ ਫਸੇ ਹੋਏ ਵਰਕਰਾਂ ਨੂੰ ਬਾਹਰ ਕੱਢਿਆ ਗਿਆ ਇਸ ਘਟਨਾ ਕਨਫਰਮਿਕਟ ਦੇ ਚਾਰ ਕਰਮਚਾਰੀ ਵਿਹੋਸ਼ ਹੋ ਗਏ ਜਿਨ੍ਹਾਂ ਦਾ ਹਾਲ ਚਾਲ ਜਾਣਨ ਲਈ ਹਸਪਤਾਲ ਪਹੁੰਚੇ ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ ਜਲਦੀ ਇਸ ਦਾ ਹੱਲ ਕੱਢ ਲਿਆ ਜਾਵੇਗਾ ਮੈਂ ਅਜ ਰਾਜਪੁਰਸ ਕੰਪੇਨ ਕਰ ਰਿਹਾ ਸੀ ਜੀ ਮੈਨੂੰ ਹੁਣੇ ਖਬਰ ਮਿਲੀ ਕਿ ਇੱਥੇ ਸ਼ਿਵਮ ਕੋਰਟ ਸਟੋਰ ਹੈ ਲਿਬਰਟੀ ਚੌਕ ਦੇ ਕੋਲ ਕਿ ਉੱਥੇ ਗੈਸ ਲੀਕ ਹੋਈ ਹੈ ਔਰ ਬਹੁਤ ਸਟਰੋਂਗ ਗੈਸ ਹੈ ਗਿਆ ਮੈਂ ਇਮੀਡੀਏਟਲੀ ਜਿਹੜੀ ਐ ਫਰਮਾ ਡਿਪਟੀ ਕਮਿਸ਼ਨਰ ਨੂੰ ਫਾਰਮ ਕਰਤਾ ਜੀ ਅਸੀਂ ਜਿਹੜੇ ਸਪੈਸ਼ਲ ਫੋਰਸ ਹੁੰਦੀ ਆ ਜਿਨ੍ਹਾਂ ਕੋਲੇ ਸਪੈਸ਼ਲ ਮਾਸਕ ਹੁੰਦੇ ਆ ਜੀ ਜਿਹੜੇ ਕਿ ਤੁਸੀਂ ਜਿਹੜੇ ਗੈਸ ਲੀਕ ਕਰਦੀ ਆ ਤਾਂ ਅੰਦਰ ਜਾ ਸਕਦੇ ਆ ਗੈਸ ਪਾਸ ਕਰਦੇ ਆ ਉਹ ਉਹ ਬਟਕ ਕਰਦੇ ਆ ਔਰ ਪ੍ਰੋਟੈਕਟਿਵ ਆਈ ਗੀਅਰ ਹੁੰਦਾ ਉਹ ਅਸੀਂ ਸਪੈਸ਼ਲਾਈਜ਼ਡ ਫੋਰਸ ਮੰਗਾ ਲਈ ਹੈ ਜੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਸੇ ਨੇ ਵੀ ਸ਼ਿਵਮ ਕੋਰਟ ਸਟੋਰ ਦੇ ਅੰਦਰ ਨਹੀਂ ਜਾਣਾ ਸਿਚੁਏਸ਼ਨ ਬਿਲਕੁਲ ਕੰਟਰੋਲ ਚਾ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਮੈਂ ਇੱਥੇ ਖੜਾ ਮੈਂ ਸਾਰੀ ਸਿਚੁਏਸ਼ਨ ਮੋਨਿਟਰ ਕਰ ਰਿਹਾ ਐਂਬੂਲੈਂਸਾਂ ਮੰਗਾ ਲਈਆਂ ਜੀ ਮੈਂ ਸਾਰੀਆਂ ਹਸਪੀਟਲ ਸਾਡਾ ਰਾਜਪੁਰੇ ਦਾ ਵੀ ਔਰ ਫਟਾਵੇ ਦਾ ਵੀ ਸਟੈਂਡ ਬਾਈ ਹੈ ਔਰ ਡਿਪਟੀ ਕਮਿਸ਼ਨਰ ਐਸ ਡੀ ਐਮ ਔਰ ਐਸ ਐਸ ਪੀ ਮੈਂ ਸਾਰਿਆਂ ਨੂੰ ਇਨਫੋਰਮ ਕਰਤਾ ਜੀ ਸੋ ਸਾਰਿਆਂ ਨੂੰ ਬੇਨਤੀ ਆ ਕੇ ਜਿਹੜਾ ਸ਼ਿਵਮ ਕੋਰਟ ਸਟੋਰ ਹੈ ਇਹਦੀ ਜਿਹੜੀ ਬਾਉਂਡਰੀ ਵਾਲਾ ਜਿਹੜੀ ਟਰੈਕਟਰੀ ਆਸ-ਪਾਸ ਇਹਦੇ 30 ਮਿੰਟ 30 500 ਮੀਟਰ ਦੇ ਅੰਦਰ ਨਹੀਂ ਜਾਣਾ ਕਿਸੇ ਨੇ ਵੀ 1-2 ਘੰਟੇ ਵਾਸਤੇ ਅਸੀਂ 1-2 ਘੰਟੇ ਵਿੱਚ ਸਾਰੀ ਜਿਹੜੀ ਸਿਚੁਏਸ਼ਨ ਹੈ ਉਹ ਕੰਟਰੋਲ ਕਰ ਲਾਂਗੇ ਤੁਸੀਂ ਆਪਣੇ ਪ੍ਰਤੀਨਿਧੀ ਇਸ ਕਰਕੇ ਚੁਣਦੇ ਹੋ ਤੁਸੀਂ ਰਾਮ ਨਾਲ ਚੈਨ ਨਾਲ ਆਪਣਾ ਕੰਮ ਕਰੋ ਘਰ ਬੈਠੋ ਆਪਣਾ ਖਾਣਾ ਪੀਣਾ ਖਾਓ ਕਿਸੇ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਇੱਥੇ ਬਿਲਕੁਲ ਨਹੀਂ ਆੜਾ ਕਿਸੇ ਨੇ ਤੇ ਅਸੀਂ ਇਹ ਜਿਹੜੀ ਗੈਸ ਦੀ ਲੀਕੇਜ ਹੈ ਉਹ ਵੀ ਬੰਦ ਕਰ ਦਾਂਗੇ ਔਰ ਜਿੰਨੇ ਬੰਦੇ ਅੰਦਰ ਸੀਗੇ ਉਹ ਸਾਰੇ ਅਸੀਂ ਰੈਸਕਿਊ ਕਰ ਲਏ ਆ ਕੋਈ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਣ ਦੇਾਂਗੇ ਜੀ ਸੋ ਸਾਰਿਆਂ ਨੂੰ ਬੇਨਤੀ ਆ ਜੀ ਫੋਪਰੇਟ ਕਰਨਾ ਬਿਲਕੁਲ ਕੋਈ ਪੈਨਿਕ ਨਹੀਂ ਕਰਨਾ ਅਫਵਾਹਾਂ ਤੇ ਯਕੀਨ ਨਹੀਂ ਕਰਨਾ ਤੇ ਬਿਲਕੁਲ ਸਿਚੁਏਸ਼ਨ ਅੰਡਰ ਕੰਟਰੋਲ ਆ